ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਮਾਤਾ ਸੁਲੱਖਣੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਗੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦੇਣਾ। nagar kirtan 'ਚ ਸ਼ਮੂਲੀਅਤ ਕਰ ਰਹੇ, ਜਿਹਦੀ ਅਗਵਾਈ ਪੰਜ ਪਿਆਰੇ ਸਾਹਿਬ ਕਰ ਰਹੇ ਨੇ। ਇਸਤਰੀ ਜਾਤੀ ਨੂੰ ਮਾਨ ਦਿੱਤਾ, ਉਹਨਾਂ ਨੇ ਇੱਥੇ ਤੇਰਾਂ ਤੇਰਾਂ ਤੋਲਿਆ। ਗੁਰੂ ਨਾਨਕ ਸਾਹਿਬ ਦੇ ਉਹਨਾਂ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਚਾਨਣ ਬਾਣੀ ਦਾ, ਉਹ ਚਾਨਣ ਸੀ ਸ਼ਬਦ ਦਾ। ਗੁਰੂ ਨਾਨਕ ਸਾਹਿਬ ਨੇ ਰਈ ਵਿੱਚ ਚੁੱਭੀ ਮਾਰੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੀ ਤ੍ਰਿਸ਼ਨਾ ਮੁੱਕ ਗਈ, ਮੇਰੀ ਭੁੱਖ ਮੁੱਕ ਗਈ, ਮੈਂ ਹੁਣ ਭੇਟਾ ਨਹੀਂ ਲੈਣੀ। ਗੁਰੂ ਨਾਨਕ ਸਾਹਿਬ ਨੇ ਕਿਹਾ ਸਾਡੇ ਵਿਆਹ ਦੀ ਨਿਸ਼ਾਨੀ ਹੈ, ਕੰਧ ਦੇਖ ਨਹੀਂ ਸਕਦੀ। ਅੱਜ ਉੱਥੇ ਗੁਰਦੁਆਰਾ ਕੰਧ ਸਾਹਿਬ ਹੈ, ਕੰਧ ਬਟਾਲੇ ਆ, ਜਿਹੜੀ ਗੁਰੂ ਨਾਨਕ ਸਾਹਿਬ ਦਾ ਗ੍ਰਸਤੀ ਜੀਵਨ ਸਾਨੂੰ ਦਰਸਾਉਂਦੀ ਹੈ। ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਤਾਰਿਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਇਸ ਵਿਆਹ ਪੁਰਬ ਦੇ ਪਹੁੰਚੀ ਸਾਰੀਆਂ ਸੰਗਤਾਂ ਨੂੰ ਇਸ nagar kirtan ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਮੇਰੀ ਸਾਰਿਆਂ ਨੂੰ ਬੇਨਤੀ ਹੈ, ਇਸ ਨਗਰ ਕੀਰਤਨ ਨੂੰ ਸਮੇਂ ਨਾਲ ਪਹੁੰਚਾਉਣ ਲਈ ਇਹ ਸਾਰੇ ਹੁਣ ਅਗਲੇ ਦਿਨ ਸਵੇਰੇ ਛੇ ਵਜੇ
ਇਹ ਸਿੱਖੀ ਦੇ ਜਨਮ ਸਥਾਨ ਬਾਬੇ ਨਾਨਕ ਦੀ ਧਰਤੀ, ਜਿੱਥੋਂ ਗੁਰੂ ਮਹਾਰਾਜ ਨੇ ਤੇਰਾਂ ਤੇਰਾਂ ਤੋਲਿਆ ਤੇ ਜਗਤ ਲੁਕਾਈ ਨੂੰ
ਬੇਨਤੀ ਹੈ, ਇਸ ਨਗਰ ਕੀਰਤਨ ਨੂੰ ਮੈਂ ਸਮਝਦਾ ਮਿੱਠੀਆਂ ਯਾਦਾਂ ਜਿਹੜੀਆਂ ਨੇ ਗੁਰੂ ਨਾਨਕ ਸਾਹਿਬ ਦੇ ਤੇਰਾਂ
ਅਸੀਸਾਂ ਦੇਣ ਲਈ ਭ੍ਰਮਣ ਕੀਤਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਗੁਰੂ ਸਾਹਿਬ ਦੇ ਵਿਆਹ ਦਾ ਦਿਹਾੜਾ, ਮੈਂ ਦੇਸ਼ ਪ੍ਰਦੇਸ਼ 'ਚ ਵਸਦੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਇਸ ਦਿਹਾੜੇ ਤੇ ਬਹੁਤ ਬਹੁਤ ਮੁਬਾਰਕ ਦਿੰਦਾ। ਸੰਗਤਾਂ ਬਟਾਲੇ ਤੋਂ ਬਰਾਤ ਲੈਣ ਆਉਂਦੀਆਂ, sultanpur lodhi ਤੋਂ ਸ਼ੁਰੂਆਤ ਕਰਕੇ ਤੇ ਅੱਜ ਬਰਾਤ ਬਟਾਲੇ ਜਾਣੀ ਆ। ਰਾਹ ਦੇ ਵਿੱਚ ਜਿਹੜੀ ਸੰਗਤਾਂ ਸਵਾਗਤ ਕਰਦੀਆਂ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਆ, ਉਹਨਾਂ ਦੇ ਵਿਆਹ ਪੁਰਬ ਨੂੰ ਸਮਰਪਿਤ ਵਿਸ਼ੇਸ਼ nagar kirtan ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ, ਜਿਹੜਾ ਪੜਾਅ ਦਰ ਪੜਾਅ ਗੁਰਦੁਆਰਾ ਸਤ ਕਰਤਾਰੀਆ ਵਿਖੇ ਸੰਪੰਨ ਹੋਵੇਗਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੰਦਾ। ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਵੰਡ ਕਿਰਤ ਕਰੋ, ਨਾਮ ਜਪਦੇ, ਵੰਡ ਕੇ ਛਕੋ। ਅੱਜ ਇਹਨਾਂ ਚੀਜ਼ਾਂ ਨੂੰ ਸਾਨੂੰ ਅਪਣਾਉਣ ਦੀ ਲੋੜ ਆ, ਕਿਉਂਕਿ ਜਿੱਦਾਂ ਅੱਜ ਹਾਲਾਤ ਨੇ, ਜੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਨਾ ਮੰਨਿਆ ਤਾਂ ਜਿਹੜਾ ਕੌਮ ਖੇਰੂ ਖੇਰੂ ਹੋ ਜਾਏਗੀ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਚੱਲਣ ਦੀ ਲੋੜ ਆ। ਆਪਣੇ ਬੱਚਿਆਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਸਿਖਾਉਣ ਦੀ ਲੋੜ ਆ। ਮੈਂ ਸਮੁੱਚੀ ਹੀ ਸਿੱਖ ਕੌਮ ਨੂੰ, ਸਮੁੱਚੀ ਸਾਧ ਸੰਗਤ ਨੂੰ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਹਰ ਧਰਮ ਦੇ, ਉਹਨਾਂ ਨੂੰ ਮੁਸਲਮਾਨ ਵੀ ਮੰਨਦੇ ਸਨ, ਸਿੱਖ ਵੀ ਮੰਨਦੇ ਸਨ ਤੇ ਹਿੰਦੂ ਵੀ ਮੰਨਦੇ ਸਨ, ਉਹ ਸਾਰਿਆਂ ਦੇ ਹੀ ਗੁਰੂ ਸਨ।
ਬਹੁਤ ਵੱਡਾ ਉਤਸ਼ਾਹ ਹੈ।
ਮੈਂ ਸਾਰੇ ਹੀ ਹਿੰਦੁਸਤਾਨ ਅਤੇ ਦੇਸ਼ਾਂ ਵਿਦੇਸ਼ਾਂ ਬੈਠੀ ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੰਦਾ।
ਜੇ ਸਾਢੇ ਪੰਜ ਵਜੇ ਦਾ ਟਾਈਮ
ਸਜਾਇਆ ਗਿਆ, ਤੁਸੀਂ ਹਿੱਸਾ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਮੁਬਾਰਕ ਦਿਨ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹਰ ਸਾਲ ਦੀ ਤਰ੍ਹਾਂ ਵਿਆਹ ਪੁਰਬ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਹਨ। ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਇਹ nagar kirtan ਦੇ ਰੂਪ ਵਿੱਚ ਬਰਾਤ ਜੋ ਰਵਾਨਾ ਹੋਈ ਹੈ, ਇਹਨਾਂ ਨੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਟਾਲੇ ਦੀ ਧਰਤੀ ਤੇ ਸ਼ਾਮ ਤੱਕ ਪਹੁੰਚ ਜਾਣਾ ਹੈ। ਮੈਂ ਗੁਰੂ ਨਾਨਕ ਪਾਤਸ਼ਾਹ ਦੇ ਖਾਸ ਕਰਕੇ ਭੈਣ ਬੇਬੇ ਨਾਨਕੀ ਜੀ ਨੂੰ ਲੱਖ ਲੱਖ ਵਾਰ ਵਧਾਈ ਦਿੰਦਾ ਹਾਂ, ਜਿਨ੍ਹਾਂ ਦੀ ਬਦੌਲਤ ਗੁਰੂ ਨਾਨਕ ਪਾਤਸ਼ਾਹ ਇਸ ਸੁਲਤਾਨਪੁਰ ਦੀ ਪਵਿੱਤਰ ਧਰਤੀ ਤੇ ਆਏ। ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇੱਥੇ ਅਕਾਲ ਪੁਰਖ ਦੇ ਨਾਲ ਲੀਨ ਹੋਏ ਔਰ ਇੱਥੋਂ ਹੀ ਵਿਆਹ ਪੁਰਬ ਵਿਆਹੁਣ ਗਏ। ਔਰ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਵਿਆਹੁਣ ਗਏ, ਉੱਥੇ ਆਪਣੇ ਸਤਿਗੁਰਾਂ ਨੇ ਇੱਥੋਂ ਚਾਰ ਉਦਾਸੀਆਂ ਆਰੰਭ ਕੀਤੀਆਂ ਔਰ ਇੱਥੋਂ ਦੀ ਧਰਤੀ ਮਾਤਾ ਸੁਲੱਖਣੀ ਜੀ ਨੂੰ batala ਦੀ ਧਰਤੀ ਤੇ ਵਿਆਹੁਣ ਵਾਸਤੇ ਗਏ। ਅੱਜ ਦਾ ਉਹ ਮੁਬਾਰਕ ਦਿਨ ਹੈ ਜਿੱਥੋਂ ਸੁਲਤਾਨਪੁਰ ਦੀਆਂ ਸੰਗਤਾਂ ਔਰ ਇਲਾਕੇ ਭਰ ਦੀਆਂ ਸੰਗਤਾਂ, ਬਟਾਲੇ ਦੀਆਂ ਸੰਗਤਾਂ ਜੀ ਆਇਆਂ ਕਹਿਣ ਵਾਸਤੇ ਆਈਆਂ ਹੋਈਆਂ ਨੇ। ਮੈਂ ਅੱਜ ਦੇ ਇਸ ਮੁਬਾਰਕ ਦਿਨ ਤੇ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਦੇਸ਼ ਵਿਦੇਸ਼ ਵਿਅਕਤੀ ਵਿੱਚ ਵਸਦੇ ਲੋਕਾਂ ਨੂੰ ਇਹ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਦਿੰਦਾ।
ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਮਾਤਾ ਸੁਲੱਖਣੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਗੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ। ਉੱਥੇ ਅੱਜ ਇੱਕ ਬੜਾ ਸੁਹਾਵਣਾ ਜਿਹਾ ਇਹ ਦਿਲ ਨੂੰ ਮੋਹਣ ਵਾਲਾ ਸਮਾਂ, ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ nagar kirtan 'ਚ ਸ਼ਮੂਲੀਅਤ ਕਰ ਰਹੇ ਹਾਂ, ਜਿਹਦੀ ਅਗਵਾਈ ਪੰਜ ਪਿਆਰੇ ਸਾਹਿਬ ਕਰ ਰਹੇ ਨੇ, ਜਿਹਦੇ ਮਗਰ ਸੰਗਤ ਚੱਲ ਰਹੀ ਹੈ। ਉਹ ਇੱਕ ਮਹਾਨ nagar kirtan ਕਿਉਂ ਇਹ ਤੋਂ ਕੱਢਿਆ ਜਾ ਰਿਹਾ? ਇਹ ਗੁਰੂ ਨਾਨਕ ਸਾਹਿਬ ਦਾ ਪਰਉਪਕਾਰ ਹੈ, ਜਿਨ੍ਹਾਂ ਨੇ ਇਸਤਰੀ ਜਾਤੀ ਨੂੰ ਮਾਣ ਦਿੱਤਾ।
ਔਰ ਇਸ ਧਰਤੀ ਤੋਂ ਆਪਣਾ ਗ੍ਰਸਤੀ ਜੀਵਨ ਸ਼ੁਰੂ ਕਰਨ ਲਈ ਬਟਾਲੇ ਦੀ ਧਰਤੀ ਤੇ ਗਏ ਨੇ। ਮੈਂ ਸਮਝਦਾ ਉਹਨਾਂ ਦੀਆਂ ਮਿੱਠੀਆਂ ਯਾਦਾਂ ਨੂੰ ਜੇ ਗਿਣਨ ਲੱਗੀਏ ਤੇ ਬਹੁਤ ਉਹਨਾਂ ਦੇ ਪਰਉਪਕਾਰ ਨੇ। ਉਹਨਾਂ ਨੇ ਇੱਥੇ ਤੇਰਾਂ ਤੇਰਾਂ ਤੋਲਿਆ, ਮੋਦੀ ਖਾਨਾ ਕਿਸੇ ਨੇ ਸ਼ਿਕਾਇਤ ਕੀਤੀ, ਪੂਰਾ ਨਿਕਲਿਆ। ਅੱਜ ਉਹ ਵੱਟੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਹੱਥ ਲੱਗੇ ਨੇ, ਉਹਨਾਂ ਨੂੰ ਸੰਗਤਾਂ ਮੱਥਾ ਟੇਕਦੀਆਂ। ਕਿਉਂ ਟੇਕਦੀਆਂ? ਉਹ ਗੁਰੂ ਨਾਨਕ ਸਾਹਿਬ ਦੇ ਉਹਨਾਂ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ। ਗੁਰੂ ਨਾਨਕ ਸਾਹਿਬ ਇੱਕ ਐਸੀ ਹਸਤੀ, ਇੱਕ ਐਸੀ ਸ਼ਖਸੀਅਤ, ਇੱਕ ਐਸਾ ਸੰਸਾਰ ਤੇ ਚਾਨਣ ਮਨਾਰਾ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਦੁਨੀਆ ਦਾ ਹਨੇਰਾ ਖਤਮ ਕਰਕੇ ਸੰਸਾਰ ਵਿੱਚ ਐਸਾ ਚਾਨਣ ਕੀਤਾ। ਉਹ ਚਾਨਣ ਕਾਹਦਾ ਸੀ? ਚਾਨਣ ਬਾਣੀ ਦਾ, ਉਹ ਚਾਨਣ ਸੀ ਸ਼ਬਦ ਦਾ। ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਵੇਈ ਵਿੱਚ ਚੁੱਭੀ ਮਾਰੀ ਤੇ ਲੋਕਾਂ ਦਾ ਬਚਨ ਸੀ, ਹੁਣ ਗੁਰੂ ਨਾਨਕ ਵਾਪਸ ਨਹੀਂ ਆਉਂਦਾ। ਭੈਣ ਨਾਨਕੀ ਨੇ ਉਡੀਕ ਕੀਤੀ, ਭੈਣ ਨਾਨਕੀ ਨੇ ਕਿਹਾ ਮੇਰਾ ਵੀਰ ਆਏਗਾ। ਧੰਨ ਗੁਰੂ ਨਾਨਕ ਪ੍ਰਗਟ ਹੋਏ ਔਰ ਲੈ ਕੇ ਕੀ ਆਏ, ਸੰਗਤ ਨੂੰ ਦਿੱਤਾ ਕੀ? ਗੁਰੂ ਨਾਨਕ ਸਾਹਿਬ ਨੇ ਆਪਣੀ ਰਸਨਾ ਤੋਂ ਉਸ ਵੇਈ ਵਿੱਚੋਂ ਜਦੋਂ ਬਾਹਰ ਆਏ, ਇੱਕ ਮੂਲ ਮੰਤਰ ਦਾ ਉਚਾਰਨ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਔਰ ਉਹ ਬਾਣੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ 'ਚ ਪਹਿਲੀ ਬਾਣੀ ਹੈ। ਗੁਰੂ ਨਾਨਕ ਸਾਹਿਬ ਦੀ ਰਸਨਾ ਤੋਂ ਉਚਾਰੀ ਪਹਿਲੀ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ 'ਚ ਪਹਿਲੀ ਬਾਣੀ ਉਹ ਜਪਜੀ ਸਾਹਿਬ ਦੇ ਪਾਠ ਮੂਲ ਮੰਤਰ ਤੋਂ ਸ਼ੁਰੂ ਹੁੰਦਾ। ਮੈਂ ਇੱਥੇ ਇਹ ਵੀ ਯਾਦ ਤਾਜੀ ਤੁਹਾਡੇ ਨਾਲ ਸਾਂਝੀ ਕਰਾਂ, ਜਦੋਂ ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣ ਗਏ ਆ, ਰਸਤੇ ਵਿੱਚ ਮਲਾਹ ਨੇ ਕਿਹਾ, ਜਦੋਂ ਘੋੜੀ ਤੇ ਚੜੇ ਹੋਣਗੇ ਇਹੋ ਜਿਹਾ ਦ੍ਰਿਸ਼ ਹੋਏਗਾ, ਪਰ ਜਦੋਂ ਦਰਿਆ ਪਾਰ ਕਰ ਰਹੇ ਸਨ ਨਾ, ਮਲਾਹ ਨੇ ਕਿਹਾ ਭਾਈਆ ਜੈ ਰਾਮ ਨੂੰ ਕਿ ਮੈਨੂੰ ਭੇਟਾ ਨਾ ਦੇ, ਮੈਂ ਭੇਟਾ ਨਹੀਂ ਤੇਰੇ ਕੋਲ ਲੈਂਦਾ, ਮੈਨੂੰ ਆਹ ਲਾੜੇ ਦਾ ਥੋੜਾ ਜਿਹਾ ਸਿਹਰਾ ਚੁਕਾ ਕੇ ਮੈਨੂੰ ਮੁਖ ਵਿਖਾ ਦੇ। ਉਹਨੂੰ ਅਜੀਬੋ ਗਰੀਬ ਜਦੋਂ ਉਹਦੀ ਕਿਸ਼ਤੀ 'ਚ ਬੈਠੇ, ਇੱਕ ਨਜ਼ਾਰਾ ਉਹਨੂੰ ਅੰਦਰ ਇੱਕ ਦ੍ਰਿਸ਼ ਪੈਦਾ ਹੋਇਆ ਤੇ ਉਹਨਾਂ ਕਿਹਾ ਇਹ ਨਹੀਂ ਕਰ ਸਕਦੇ। ਆਂਦਾ ਮੇਰੀ ਜੇਬ ਮੈਂ ਇਹਦਾ ਚਿਹਰਾ ਵੇਖਣਾ। ਗੁਰੂ ਨਾਨਕ ਸਾਹਿਬ ਨੇ ਥੋੜਾ ਜਿਹਾ ਚਿਹਰੇ ਤੋਂ ਜਦੋਂ ਆਪਣਾ ਸਿਹਰਾ ਹਟਾਇਆ, ਉਹ ਮਲਾਹ ਗੁਰੂ ਦੇ ਚਰਨੀ ਪੈ ਗਿਆ ਔਰ ਭੇਟਾ ਦਾ ਪਰਿਵਾਰ ਜ਼ੋਰ ਲਾਉਂਦਾ ਰਹਿ ਗਿਆ। ਉਹਨੇ ਕਿਹਾ ਮੇਰੀ ਤ੍ਰਿਸ਼ਨਾ ਮੁੱਕ ਗਈ, ਮੇਰੀ ਭੁੱਖ ਮੁੱਕ ਗਈ, ਮੈਂ ਹੁਣ ਭੇਟਾ ਨਹੀਂ ਲੈਣੀ। ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣਗੇ, ਇੱਕ ਕੱਚੀ ਕੰਧ ਥੱਲੇ ਬੈਠੇ। ਮਾਂ ਨੇ ਕਿਹਾ ਇਹ ਕੰਧ ਡਿੱਗ ਪਏਗੀ। ਗੁਰੂ ਨਾਨਕ ਸਾਹਿਬ ਨੇ ਕਿਹਾ ਸਾਡੇ ਵਿਆਹ ਦੀ ਨਿਸ਼ਾਨੀ ਹੈ, ਕੰਧ ਡਿੱਗ ਨਹੀਂ ਸਕਦੀ। ਅੱਜ ਉੱਥੇ ਗੁਰਦੁਆਰਾ ਕੰਧ ਸਾਹਿਬ ਏ, ਉਹ ਕੰਧ ਸੰਭਾਲ ਕੇ ਰੱਖੀ ਏ। ਦੋ ਕੰਧਾਂ ਨੇ ਸਾਡੇ ਕੋਲ ਇਤਿਹਾਸ 'ਚ, ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹ ਸ਼ਹੀਦੀ ਪਰੰਪਰਾ ਸਾਨੂੰ ਦਰਸਾਉਂਦੀ ਏ, ਇਹ ਕੰਧ ਬਟਾਲੇ ਆ ਜਿਹੜੀ ਗੁਰੂ ਨਾਨਕ ਸਾਹਿਬ ਦਾ ਗ੍ਰਸਤੀ ਜੀਵਨ ਸਾਨੂੰ ਦਰਸਾਉਂਦੀ ਏ। ਇਹ ਤੋਂ ਬਾਅਦ ਗੁਰਦੁਆਰਾ ਡੇਰਾ ਸਾਹਿਬ ਏ, ਜਿੱਥੇ ਮਾਤਾ ਸੁਲੱਖਣੀ ਦਾ ਪੇਕਾ ਘਰ, ਕਦੀ ਉੱਥੇ ਜਨਮ ਲਿਆ, ਕਦੀ ਉੱਥੋਂ ਖੇਡਦੀ ਰਹੀ, ਕਦੀ ਉਹਨਾਂ ਗਲੀਆਂ 'ਚ ਘੁੰਮਦੀ ਰਹੀ। ਇੱਥੋਂ ਇੱਕ ਪਟਵਾਰੀ ਦਾ ਪੁੱਤਰ ਬਟਾਲੇ ਦੀ ਧਰਤੀ ਤੇ ਵਿਆਹੁਣ ਜਾ ਰਿਹਾ। ਹਾਈ ਬਾੜ ਸ਼ਾਹੀ ਘੋੜੇ, ਹਾਥੀ, ਨਾਲ ਬਾਦਸ਼ਾਹ, ਨਾਲ ਰਾਜੇ, ਨਾਲ ਵਜ਼ੀਰ ਗੁਰੂ ਨਾਨਕ ਸਾਹਿਬ ਦੀ ਬਰਾਤ ਵਿੱਚ ਗਏ। ਕੈਸਾ ਦ੍ਰਿਸ਼ ਹੋਏਗਾ, ਆਪ ਆਪਾਂ ਅਨੁਭਵ ਕਰੀਏ, ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਸਮਾਂ ਹੋਏਗਾ। ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣਗੇ, ਉਸ ਕੰਧ ਤੇ ਥੱਲਿਓਂ ਬਰਾਤ ਉਠਾਈ, ਮਾਤਾ ਸੁਲੱਖਣੀ ਦੇ ਪੇਕੇ ਘਰ ਵਿੱਚ ਖੜੀ ਗਈ। ਗੁਰੂ ਨਾਨਕ ਸਾਹਿਬ ਨੂੰ ਕਿਹਾ, ਅਗਨੀ ਦਾ ਕੁੰਡ ਬਣਾਇਆ ਗਿਆ, ਇਹਦੀ ਪਰਕਰਮਾ ਕਰਕੇ ਚਾਰ ਫੇਰੇ ਲਵੋ। ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਅਗਨੀ ਦਾ ਪੁਜਾਰੀ ਨਹੀਂ, ਮੈਂ ਅਗਨੀ ਦੇ ਖਿਲਾਫ ਨਹੀਂ, ਪਰ ਮੈਂ ਪਰਕਰਮਾ ਸ਼ਬਦ ਦੀ ਕਰਨੀ ਹੈ। ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਇਹ ਕਾਗਜ਼ ਤੇ ਲਿਖਿਆ ਗਿਆ, ਇੱਕ ਤਖਤੀ ਬਣਾਈ ਗਈ, ਪੱਠਾ ਫੱਟੀ ਚੌਂਕੀ ਬਣਾਈ ਗਈ, ਉਹ ਤੇ ਟਿਕਾਇਆ ਗਿਆ ਔਰ ਉਹ ਟਿਕਾ ਕੇ ਉਹ ਮੂਲ ਮੰਤਰ ਦੀ ਚਾਰ ਵਾਰੀ ਪਰਕਰਮਾ ਕੀਤੀ। ਜਿਹੜਾ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਏ, ਹਰ ਗ੍ਰਸਤੀ ਬੰਦਾ ਜਿਹੜਾ ਆਪਣਾ ਗ੍ਰਸਤ ਜੀਵਨ ਸ਼ੁਰੂ ਕਰਨ ਤੋਂ ਪਹਿਲਾਂ ਚਾਰ ਪਰਕਰਮਾ ਗੁਰੂ ਗ੍ਰੰਥ ਸਾਹਿਬ ਦੀਆਂ ਕਰਦਾ ਹੈ, ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਚਾਰ ਲਾਵਾਂ ਦਾ ਉਚਾਰਨ ਬਾਣੀ ਵਿੱਚ ਦਰਜ ਕਰ ਦਿੱਤਾ। ਮੈਂ ਸਮਝਦਾ ਗੁਰੂ ਨਾਨਕ ਸਾਹਿਬ ਨੇ ਇਸਤਰੀ ਜਾਤੀ ਨੂੰ ਤੇ ਗ੍ਰਸਤੀ ਜੀਵਨ ਨੂੰ ਬਹੁਤ ਉੱਚਾ ਤੇ ਸੁੱਚਾ ਕਿਹਾ, ਗ੍ਰਸਤ ਨੂੰ ਪ੍ਰਧਾਨ ਕਿਹਾ। ਇਹ ਬਟਾਲੇ ਦੀ ਤੇ ਇਹ ਗੁਰਦੁਆਰਾ sultanpur lodhi ਦੀ ਧਰਤੀ ਪਾਵਨ ਪਵਿੱਤਰ ਇਸ ਕਰਕੇ ਨੇ, ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਨੇ। ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਤਾਰਿਆ, ਗੁਰੂ ਨਾਨਕ ਸਾਹਿਬ ਆਪ ਗ੍ਰਸਤੀ ਹੋਏ, ਗੁਰੂ ਨਾਨਕ ਸਾਹਿਬ ਨੇ ਆਪ ਕਿਰਤ ਕੀਤੀ। ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗਾ, ਆਓ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੀ ਗੱਲ ਕਰੀਏ, ਆਪਾਂ ਇਸ ਮਹਾਨ nagar kirtan 'ਚ ਸ਼ਾਮਲ ਹੋਏ ਆ, ਇਹ ਖੁਸ਼ੀਆਂ ਲੈ ਕੇ ਜਾਣੀਆਂ, ਹੁੱਲੜਬਾਜ਼ੀ ਨਹੀਂ ਕਰਨੀ। ਮੇਰੀ ਬੇਨਤੀ ਹੈ, ਆਪਾਂ ਪਟਾਕੇ ਨਹੀਂ ਵਜਾਉਣੇ ਮੋਟਰਸਾਈਕਲਾਂ ਤੇ, ਆਪਾਂ ਡੀਜੇ ਲਾ ਕੇ ਟਰਾਲੀਆਂ ਅੱਗੇ ਮਹਾਰਾਜ ਦੇ ਪ੍ਰਕਾਸ਼ ਦੇ ਅੱਗੇ ਨਹੀਂ ਖੜਨੀਆਂ। ਆਪਾਂ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਟਾਈਮ ਨਾਲ ਇਸ nagar kirtan ਨੂੰ ਬਟਾਲੇ ਪਹੁੰਚਾਉਣਾ। ਸੋ ਮੈਂ ਫੇਰ ਆਪਣੇ ਵੱਲੋਂ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਸਤਿਕਾਰਯੋਗ ਸਾਰੇ ਹੀ ਇੱਥੋਂ ਦੇ ਮੈਂਬਰ ਸਾਹਿਬਾਨ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ। ਸ਼ਾਮਲ ਹੋਈਆਂ ਸੰਗਤਾਂ ਨੂੰ ਜਿਹੜੀਆਂ ਬਟਾਲੇ ਨੂੰ ਜਾ ਰਹੀਆਂ, ਉਹਨਾਂ ਨੂੰ ਜੀ ਆਇਆਂ ਆਖਦਾ।
ਧੰਨ ਧੰਨ ਜਗਤ ਗੁਰੂ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦਾ vyah purab ਜਿਹੜਾ ਉਹ ਕੱਲ੍ਹ ਤੀਹ ਅਗਸਤ ਨੂੰ ਜਿਹੜਾ ਹੈ ਬਟਾਲੇ ਦੀ ਧਰਤੀ ਤੇ ਜਿਹੜਾ ਉਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਬੜੇ ਵੱਡੇ ਪੱਧਰ ਤੇ ਇਹ ਮਨਾ ਰਹੀਆਂ ਨੇ। ਉਹਨੂੰ ਪੁਰਾਣੀ ਰਵਾਇਤ ਮੁਤਾਬਕ ਜਿਵੇਂ ਗੁਰੂ ਨਾਨਕ ਦੇਵ ਜੀ ਦੀ ਬਰਾਤ ਆ ਅੱਜ ਦੇ ਦਿਨ sultanpur lodhi ਤੋਂ ਬਟਾਲੇ ਦੀ ਧਰਤੀ ਤੇ ਜਿਹੜੀ ਜਾ ਕੇ ਪੁੱਜੀ ਸੀ। ਗੁਰੂ ਨਾਨਕ ਦੇਵ ਜੀ ਦੇ ਇਹ vyah purab ਨੂੰ ਸਮਰਪਿਤ nagar kirtan ਹੈ ਜਿਹੜਾ ਉਹ ਅੱਜ sultanpur lodhi ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਆਰੰਭ ਹੋ ਕੇ ਇਹ ਰਾਤ ਨੂੰ ਇੱਕ ਦੋ ਵਜੇ ਦੇ ਲਗਭਗ ਜਿਹੜਾ ਉਹ batala ਸਾਹਿਬ ਦੀ ਧਰਤੀ ਤੇ ਜਾ ਕੇ ਜਿਹੜਾ ਸਮਾਪਤ ਹੋਏਗਾ। ਇਹ nagar kirtan ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਉਹ nagar kirtan ਜਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਉਹ ਆਰੰਭ ਹੋਇਆ ਹੈ। ਸ਼ਾਮ ਨੂੰ ਤੱਕ ਸਮਾਪਤ। ਇਹਦੇ ਨਾਲ ਗੱਤਕਾ ਪਾਰਟੀਆਂ, ਬੈਂਡ ਪਾਰਟੀਆਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਜਥੇਬੰਦੀਆਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਇਹ ਗੁਰਪੁਰਬ ਹੈ ਜਿਹੜਾ ਬੜੇ ਵੱਡੇ ਪੱਧਰ ਤੇ ਮਨਾ ਰਹੀਆਂ ਨੇ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਲਤ ਕੇਂਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ। ਤੇਰੀ ਅੱਖੀਆਂ 'ਚ ਨਾਮ ਸਰੂਰ ਵੀਰਾ ਵੇ, ਤੇਰੇ ਮੁਖੜੇ ਤੇ ਰੱਬ ਦਾ ਨੂਰ ਵੀਰਾ ਵੇ। ਤੂੰ ਅਣਜਸ ਮੰਜ਼ਿਲ ਦਾ ਰਾਹੀ, ਤੂੰ ਇੱਕ ਜਗ ਦੀ ਜੋਤ ਇਲਾਹੀ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ। ਲੱਤ ਕੇਂਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ। ਤੇਰੀ ਸਭ ਤੋਂ ਨਿਰਾਲੀ ਸ਼ਾਨ ਵੀਰਾ ਵੇ, ਤੇਰੀਆਂ ਰਮਜਾਂ ਤੋਂ ਜੱਗ ਕੁਰਬਾਨ ਵੀਰਾ ਵੇ। ਸਾਥੀ ਬਾਲਾ ਤੇ ਮਰਦਾਨਾ ਵੀਰਾ, ਬਨ ਸ਼ਗਨਾਂ ਦਾ ਗਾਨਾ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ। ਲਤ ਕਹਿੰਦੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ।